ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਜੀ, ਸਭ ਦੇ ਘਰ ਪਰਿਵਾਰ ਜਾਨਵਰ ਠੀਕ ਠਾਕ ਜੀ? ਤੇ ਹੁਣ ਬਾਈ ਜਿਹੜੀ ਆਪਾਂ ਹੁਣ ਫਰ ਪਟਾਈ ਤੇ ਖੁਰਾਕ ਪਾਉਣੀ ਆ, ਉਹਦੀ ਬਾਈ ਵੀਡੀਓ ਬਣਾਉਣ ਲੱਗੇ ਆ ਅੱਜ ਆਪਾਂ। ਇਹਦੇ ਵਿੱਚ ਬਾਈ ਜੀ ਪਹਿਲਾਂ ਸਭ ਤੋਂ ਪਹਿਲਾਂ ਕਣਕ ਪੰਜਾਹ ਕਿਲੋ ਕਣਕ ਪਾ ਲੈਣੀ ਹੈ ਜੀ। ਜ਼ੂਮ ਨਹੀਂ ਕਰ ਲਿਆ ਥੋੜਾ ਜਿਹਾ, ਠੀਕ ਹੈ। ਪੰਜਾਹ ਕਿਲੋ ਕਣਕ ਦੇ ਵਿੱਚ ਬਾਈ ਦਸ ਕਿਲੋ ਛੋਲੇ, ਸਾਫ ਤੇ ਛੋਲੇ ਜਿਹੜੇ ਹੈਗੇ ਆ, ਠੀਕ ਹੈ ਜੀ। ਦੋ ਕਿਲੋ ਤਾਰਾ ਮੀਰਾ ਜੀ। ਆ ਜਾ ਸੰਜੂ, ਤੈਨੂੰ ਆ ਜਾ ਹੁਣ ਪਰ ਨਹੀਂ ਚਾਹੀਦਾ। ਇਹਦੇ 'ਚ ਬਾਈ ਜੀ ਪੱਚੀ ਕਿਲੋ ਸਰੋਂ ਪਾਉਣੀ ਆ, ਠੀਕ ਆ। ਇੱਕ ਆ ਬਾਈ ਕੋਕਰੂ ਮਿਲਦਾ, ਇਹ ਇਹ ਯੂਪੀ ਤੋਂ ਮਿਲਦਾ, ਠੀਕ ਆ ਜੀ। ਇਹ ਦਸ ਕਿਲੋ ਇਹ ਇਹ ਸਾਰੀਆਂ ਚੀਜ਼ਾਂ ਰਲਾ ਕੇ ਹੁਣ ਖੁਰਾਕ ਇਹ ਸ਼ੁਰੂ ਕਰ ਦਿਓ। ਬਾਕੀ ਅੱਗੇ ਜਦੋਂ ਫਰ ਪੱਟ ਤੇ ਫਿਰ ਮਗਜ ਪਾ ਦਿਓ ਦਸ ਕਿਲੋ ਬਾਈ ਪੰਜਾਹ ਕਬੂਤਰਾਂ ਨੂੰ, ਠੀਕ ਆ। ਇਹਦੇ 'ਚ ਪੰਜਾਹ ਕਿਲੋ ਕਣਕ, ਪੱਚੀ ਕਿਲੋ ਸਰੋਂ, ਦਸ ਕਿਲੋ ਛੋਲਿਆਂ ਦੀ ਦਾਲ ਤੇ ਛੋਲੇ ਸਾਬਤੇ, ਦੋ ਕਿਲੋ ਤਾਰਾ ਮੀਰਾ, ਦਸ ਕਿਲੋ ਕੋਕਰੂ, ਠੀਕ ਆ ਜੀ। ਇਹ ਰਲਾ ਕੇ ਬਈ ਇਹ ਪਾਓ ਹੁਣ ਲਗਾਤਾਰ, ਠੀਕ ਆ ਜੀ।